ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਹੈਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ, ਉਹਦੇ 'ਚ ਕਮਿਸ਼ਨਰੇਟ police ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 4 ਕਿਲੋ ਹੀਰੋਇਨ ਤੇ 4 ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ, ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ਿੰਗ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ। ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ। ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ 'ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਸੀ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕੰਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਚ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰਾਸ ਕਰਕੇ ਉੱਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ 'ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ। ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, 23 ਸਾਲ ਦੀ ਉਹਦੀ ਉਮਰ ਹੈ, 12ਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਨਹੀਂ ਹੈ। ਇੱਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, 21 ਸਾਲ ਦਾ, 10ਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, 16 ਸਾਲ ਉਮਰ ਹੈ, 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ। ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, 19 ਸਾਲ ਦਾ, ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੀ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ। ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ।
ਇਹ ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਨਾਲ ਦਿੱਤਾ?
ਪੈਸੇ ਵਾਲੇ ਹੀ ਹੈ ਜੀ ਜ਼ਿਆਦਾ, ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ।
ਜੀ।
ਸਰ, ਇਹ ਗੱਡੀ ਦੇ ਪਿੰਡ ਜਿਹੜੇ ਉੱਥੇ ਇੱਕ ਗੱਡੀ 12-14 ਪਿੰਡਾਂ ਦੀ ਬਣੀ, ਜਿਹੜਾ ਦਰਿਆ ਲੱਗ ਕੇ ਉੱਧਰ ਜਾਂਦੇ ਸੀਗੇ ਜਾਂ?
ਹਾਂਜੀ, ਮਤਲਬ ਇੱਦਾਂ ਜੀ, ਵਿੱਚ ਦਰਿਆ ਚੱਲਦਾ, ਇਹਨਾਂ ਦੇ ਪਿੰਡ ਤੋਂ ਅੱਗੇ ਫੇਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ।
ਓਕੇ।
ਉਹ ਉੱਥੇ ਜਦੋਂ ਇਹਨਾਂ ਨੇ, ਕਿਉਂਕਿ ਜੇ ਆਪਾਂ ਮੇਨ ਕਿਸੇ ਪੁਲ ਪਾਲ ਤੋਂ ਜਾਂਦੇ ਹਾਂ, ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ, ਤਾਂ ਆਮ ਹੁੰਦਾ ਵੀ ਕਿਸ਼ਤੀ ਨਾਲ ਉੱਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ। ਉਹਦੇ 'ਚ ਕਈ ਵਾਰ ਅਗਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ, ਉਹਦੇ 'ਚ ਚੈਕਿੰਗ ਘੱਟ ਹੁੰਦੀ
ਔਰ ਇਹ ਸਰ
ਇਹਨਾਂ ਨੂੰ ਲੀਡ ਕੌਣ ਕਰਦਾ
ਹੈ।
ਆਪਰੇਟ ਅੰਮ੍ਰਿਤਸਰ 'ਚ ਕਰਦੇ ਸੀਗੇ ਸਰ?
ਸੀ? ਲੀਡ ਕੌਣ ਕਰਦਾ ਸੀ ਇਹਨਾਂ ਨੂੰ?
ਜਿਹੜੇ ਅੰਮ੍ਰਿਤਸਰ ਦੇ ਵਿੱਚ ਆਪਰੇਟ ਕਰਦੇ ਸੀਗੇ?
ਨਹੀਂ, ਇਸ ਏਰੀਏ 'ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਬੂ ਕੀਤੇ ਗਏ ਆ।
ਵੇਚਣ ਆ ਰਹੇ।
ਮੇਨ ਇਹੀ ਨੇ, ਤਰਸੇਮ ਵੀ ਮੇਨ ਹੈ, ਅੰਮ੍ਰਿਤ ਹੈ, ਬਾਕੀ ਇਹ ਜਿਹੜਾ ਬੱਚਾ ਛੋਟਾ ਹੈ।
ਨਹੀਂ ਸਰ, ਇਹ ਹੋਰ ਵੀ ਜ਼ਿਲ੍ਹਿਆਂ 'ਚ ਜਾਂਦੇ ਸੀ ਕਿ ਅੰਮ੍ਰਿਤਸਰ ਹੀ ਇਕੱਲੇ ਆਉਂਦੇ?
ਇਹ ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਰਹੇ ਆ ਜੀ। ਅੰਮ੍ਰਿਤਸਰ ਸਾਈਡ ਨੂੰ ਆ ਰਹੇ ਸੀ, ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ, ਤਾਂ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਫੜੇ ਗਏ।
ਸਰ, ਉਹੀ ਸਵਾਲ ਹੈ ਕਿ ਜਿਹਨਾਂ ਨੂੰ ਜਿਹੜੇ ਇਹਨਾਂ ਨੂੰ ਲੀਡ ਕਰਦਾ ਕੌਣ ਸੀ? ਮੇਨ ਤੇ ਆ ਹੋ ਗਏ, ਪਰ ਇਹਨਾਂ ਉੱਤੇ ਵੀ ਕੋਈ ਨਾ ਕੋਈ ਆਰਡਰ ਦੇਣ ਵਾਲਾ ਹੋਏਗਾ ਵੀ ਇੱਥੇ ਪਹੁੰਚਾ ਦਿਓ।
ਉਹ ਪਾਕਿਸਤਾਨ ਬੇਸਡ ਸਮਗਲਰ ਹੈਗੇ ਆ ਜੀ, ਕਿਉਂਕਿ ਇਹਨਾਂ ਦਾ ਰਾਬਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ, ਉਹਨਾਂ ਨਾਲ ਇਹ ਸਾਰਾ ਟਾਈ ਅਪ ਸੀਗਾ ਇਹਨਾਂ ਦਾ ਫੋਨਾਂ ਰਾਹੀਂ, ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰੋਪਿੰਗ ਹੁੰਦੀ ਰਹੀ ਹੈ।
ਜੀ।
ਸਰ, ਇੱਕ ਦੂਸਰੇ ਦੇ ਟੱਚ 'ਚ ਕਿੱਦਾਂ ਆਏ ਸਰ, ਅਲੱਗ ਅਲੱਗ ਜਗ੍ਹਾ ਦੇ
ਸਰ, ਬਾਈਕ ਤੇ ਸੀਗੇ, ਬਾਈਕ ਤੇ?
ਟੱਚ ਕਿਸ ਤਰ੍ਹਾਂ ਰਹੇ?
ਰਹਿਣ ਵਾਲੇ?
ਨਹੀਂ, ਜ਼ਿਆਦਾ ਅਲੱਗ ਜਗ੍ਹਾ ਨਹੀਂ, ਇੱਕੋ ਏਰੀਆ ਜੀ, ਬਿਲਕੁਲ ਨਾਲ ਦੇ ਪਿੰਡਾਂ ਦੇ ਹੀ ਹੈ।
ਸਰ, ਇਹ ਬਾਈਕ ਤੇ ਆ ਰਹੇ, ਇਹ ਬਾਈਕ ਤੇ ਸੀ ਨਾ, ਬਾਈਕ ਤੇ?
ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਨੇ।
ਸਰ, ਕੀ ਸਮਝਦੇ ਹੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ 'ਚ ਇਨਵੋਲਵ ਕੀਤਾ ਜਾ ਰਿਹਾ ਜਾਣਬੁੱਝ ਕੇ, ਕਿ ਜਿਸ ਤਰ੍ਹਾਂ ਸਿੰਪਥੀ ਤੁਸੀਂ ਦੱਸਿਆ ਕਿ ਲੋਕ ਨਹੀਂ ਸ਼ੱਕ ਕਰਦੇ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਕਾਬੂ ਕੀਤਾ ਜਾਵੇ?
ਦੇਖੋ, ਮੈਂ ਤਾਂ ਤਾਂ ਹੀ ਕਹਿਣਾ ਜੀ, ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਆ ਬੱਚੇ, ਇਹਨਾਂ ਨੂੰ ਪੇਰੈਂਟਸ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਇੱਧਰੋਂ ਇਹਨਾਂ ਨੂੰ ਸਮਝਾਇਆ ਜਾਵੇ, ਕਾਉਂਸਲ ਕੀਤਾ ਜਾਵੇ, ਸੋ that ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਸਰ, ਕਾਲਜ ਸਟੂਡੈਂਟ ਵੀ ਇੱਥੇ ਕੋਈ ਬੱਚੇ?
ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ, ਪੜ੍ਹਦਾ ਭਿੱਖੀਵਿੰਡ BH।
ਇਹ FIR ਕਿਹੜੇ ਥਾਣੇ ਦਰਜ ਕੀਤੀ ਸੀ?
ਹਾਂਜੀ,
ਇਹ ਕਿਹੜੇ ਥਾਣੇ ਪਰਚਾ FIR ਦਰਜ ਹੋਈ ਇਹਨਾਂ ਦੇ?
FIR ਦੋ ਅਲੱਗ-ਅਲੱਗ ਹੋਈਆਂ ਜੀ, ਇੱਕ ਥਾਣਾ ਕੰਟੋਨਮੈਂਟ ਦੀ ਹੈ CIA staff 1 ਵੱਲੋਂ ਤੇ ਇੱਕ CIA 2 ਵੱਲੋਂ ਹੈਗੀ ਹੈ। ਉਹਦੇ 'ਚ ਛੇਹਰਟੇ 'ਚ CIA 1 ਦੀ ਹੈ ਤੇ ਕੰਟੋਨਮੈਂਟ 'ਚ ਹੈਗੀ ਹੈ CIA 2 ਦੀ।
ਸਰ, ਕਿਸ਼ਤੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਕਸਰ ਲੇਬਰ ਲੋਕ ਵੀ ਉਹਦੇ 'ਚ ਜ਼ਿਆਦਾਤਰ ਜਾਂਦੇ ਆ ਜਦੋਂ ਨਹਿਰੋਂ ਪਾਰ ਜਾਂਦੇ ਨੇ ਉਹ।
ਕਿਉਂਕਿ ਉੱਥੇ ਇੱਕ ਹੀ ਕਿਸ਼ਤੀ ਹੈਗੀ ਆ ਨਾ ਜਿਹੜੀ ਮੇਨ ਯੂਜ਼ ਕਰਦੇ,
ਯਾਰ ਹੋਵੇ, ਹੁਣ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ, ਥੋੜ੍ਹਾ ਯੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ, ਖੇਤਾਂ ਖੂਤਾਂ 'ਚ ਕੰਮ ਕਰਦਾ ਹੁਣ। ਸੋ ਸਾਰੀ ਅਸੀਂ ਉੱਥੇ ਲੋਕਲ police ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹੁਣ।
ਸਰ, ਇਹ ਮੋਡਸ ਆਪਰੈਂਡੀ ਨੂੰ ਕਿਵੇਂ ਵੇਖਦੇ ਹੋ?
ਸਰ, ਕੁਝ ਲੱਗਦਾ ਕਿ ਅਲੱਗ
ਕਾਫੀ ਟਫ ਹੈ ਇਸ ਚੀਜ਼ ਦਾ, ਕਿਉਂਕਿ ਅਕਸਰ ਡਰੋਨ ਰਾਹੀਂ ਹੁੰਦਾ ਸੀ ਤੇ ਹੁਣ ਨਵੀਂ ਚੀਜ਼ ਆ।
ਅੱਛਾ।
ਨਹੀਂ, ਇਹ ਆਇਆ ਤਾਂ ਡਰੋਨ ਰਾਹੀਂ ਹੈ, ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਇਹ ਬੋਟ ਕਰ ਲਿਆ to get it across the Sutlej, ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ, ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ, ਡਰ ਹੈ।
ਜੀ ਬਿਲਕੁਲ। ਜੀ।
ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨਲੈਂਡ 'ਚ।
ਸਰ, ਲੱਗਦਾ ਇੱਕ ਅਲੱਗ ਚੈਲੰਜ ਹੈ ਜੀ ਹੁਣ ਆਹ ਵਾਲਾ ਬੱਚਿਆਂ ਵਾਲਾ ਜੇ ਅਲੱਗ ਚੈਲੰਜ ਲੱਗਦਾ ਕਿ ਪੁਲਿਸ
ਤੇ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ?
ਹਾਂਜੀ, ਇਹ ਚੈਲੰਜ ਤਾਂ ਕੋਈ ਨਹੀਂ ਜੀ, ਵੈਸੇ ਤਾਂ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ ਪੈਣ।
ਵਾਸਤੇ ਇਹ ਅਲੱਗ ਚੈਲੰਜ ਹੈ ਜੀ?
ਕਿਉਂਕਿ ਪਿੱਛੇ ਲੇਡੀਜ਼ ਨੂੰ ਵੀ ਯੂਜ਼ ਕਰਦੇ ਸੀ, ਹੁਣ ਬੱਚਿਆਂ ਨੂੰ, ਸਟੂਡੈਂਟ ਆ ਗਏ ਵਿੱਚ ਨਾ, ਕਿ ਵੱਖ-ਵੱਖ ਕਿ ਜਿਸ ਤਰ੍ਹਾਂ ਤਸਕਰ, ਜਿਸ ਤਰ੍ਹਾਂ ਤੁਹਾਡੀ ਹੁਣ ਮੁਹਿੰਮ ਚੱਲ ਰਹੀ ਆ, ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੋਈ ਪਤਾ ਲੱਗ ਜਾਂਦਾ, ਫਿਰ ਨਵੇਂ ਰਾਹ ਕੱਢ ਲੈਂਦੇ, ਕਦੀ ਲੇਡੀਜ਼ ਨੂੰ ਵਰਤ ਲੈਂਦੇ, ਸਟੂਡੈਂਟ ਆ ਜਾਂ ਬੱਚੇ ਆ ਸਰ, ਤਾਂ ਇਹ ਫਿਰ ਟ੍ਰੈਂਡ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਯਾਰ, ਮੈਂ ਤਾਂ ਇਹੀ ਕਹਿੰਦਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ, ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ, ਝਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨੀਟਰਿੰਗ ਦੀ ਲੋੜ ਹੈ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਸਕੂਲ ਨੇ, ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਅਪ 'ਚ। ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ। ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ, ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ।
ਸਰ, ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ, ਕਿਉਂਕਿ ਤੁਸੀਂ ਆਲਰੇਡੀ ਬਹੁਤ ਵਧੀਆ ਕੰਮ ਪੰਜਾਬ ਪੁਲਿਸ ਵੀ ਕਰ ਰਹੀ ਹੈ, ਕਿ ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ ਪਿੰਡਾਂ ਪੁੰਡਾਂ ਦੇ ਵਿੱਚ ਤਾਂ ਜੋ ਕਿ ਬੱਚੇ ਨਸ਼ੇ ਤੋਂ?
ਦੇਖੋ, ਅਵੇਅਰਨੈਸ ਤਾਂ ਨਾਲ ਨਾਲ ਚੱਲ ਹੀ ਰਹੀ ਹੈ ਜੀ, ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ।
ਨਹੀਂ ਸਰ,
ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਹਾਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ, ਰੀਅਲ ਟਾਈਮ ਸਟੋਰੀ ਨਾਲ ਨੈਚੁਰਲੀ ਫਰਕ ਪੈਂਦਾ ਬੱਚੇ ਦੀ ਸੋਚ ਦੇ ਵਿੱਚ।
ਸਰ, ਪਤਾਪੁਰ ਪਿੰਡ ਦੇ ਵਿੱਚ ਵੀ ਨਿੱਕੇ ਨਿੱਕੇ ਬੱਚੇ ਆ, ਉਹ ਤੁਹਾਡੇ ਤੱਕ ਪਹੁੰਚ ਕੀਤੀ ਹੋਣੀ ਉਹਨਾਂ ਨੇ ਸ਼ਾਇਦ ਤੇ ਉਹ ਵੀ ਉਹ ਛੋਟੇ ਛੋਟੇ ਬੱਚੇ ਨਸ਼ੇ ਵੇਚ ਰਹੇ ਨੇ ਉੱਥੇ।
ਮੇਰੇ ਨਾਲ ਨਹੀਂ ਗੱਲ ਹੋਈ ਜੀ। ਆਪਾਂ ਚੈੱਕ ਕਰਾ ਲੈਂਦੇ ਜੀ, ਜੇ ਕੋਈ ਇਹੋ ਜਿਹੀ ਗੱਲ ਹੈ। ਫਤਾਹਪੁਰ ਆਪਾਂ ਮੀਟਿੰਗ ਹੀ ਕਰੇ ਆਉਂਦੇ ਹਾਂ ਜਾ ਕੇ, ਜੇ ਉੱਥੇ ਪ੍ਰੋਬਲਮ ਹੈ ਤਾਂ ਮੈਂ ਹੀ ਆਪ ਹੀ ਜਾਵਾਂਗੇ। Thank you ਜੀ।